ਗੱਦੀ ਦੇ ਮਾਲਕ ਸਤਿਗੁਰੂ ਜਗਜੀਤ ਸਿੰਘ ਸੱਚਮੁੱਚ ਰੱਖਿਆ ਨਾ ਸਾਂਗ ਸਾਧ ਸੰਗਤ 'ਚ। ਕੋਈ ਸਮਝ ਸਕਿਆ ਗੱਲ ਨੂੰ? 2003 ਦੇ ਵਿੱਚ ਸੱਚੇ ਪਾਤਸ਼ਾਹ ਨੇ ਮੌਨ ਧਾਰਨ ਕੀਤਾ। ਇਹਦਾ ਪ੍ਰਮਾਣ ਦਿਆਂਗਾ ਤੁਹਾਨੂੰ ਫੇਰ ਸਾਧ ਸੰਗਤ 'ਚ। 2003 ਦੇ ਵਿੱਚ ਫੇਰ ਮਨ ਬਣਦਾ ਗਿਆ, ਮਨ ਬਣਦਾ ਗਿਆ, ਮਨ ਤਾਂ ਬਣਦਾ ਗਿਆ ਕਿ ਸਰਬੱਗ ਕਰਤਾ ਧਰਤਾ, ਘਟ ਘਟ ਦੀ ਜਾਣਨ ਵਾਲੇ, ਤਰਲੋਕੀ ਦਾ ਨਾਥ, ਇੰਨੀ ਜ਼ਿੰਮੇਵਾਰੀ ਸਾਰੀ ਛੱਡ ਛੱਡੀ ਸਾਧ ਸੰਗਤ 'ਚ। ਓਹੋ, ਓਹੋ, ਓਹੋ। ਇੱਕ ਦੋ ਦਿਨ ਘਰੋਂ ਬਾਹਰ ਨਿਕਲ ਜਾਈਏ ਨਾ, ਪਤਾ ਕਰਿਆ ਕਰੋ ਘਰਦਿਆਂ ਦਾ ਕੀ ਹਾਲ ਹੁੰਦਾ ਸਾਧ ਸੰਗਤ 'ਚ, ਕੀ ਹਾਲ ਹੁੰਦਾ। ਸਾਂਗ ਸੀ ਸਾਧ ਸੰਗਤ ਜੀ, ਨਹੀਂ ਸਮਝ ਸਕੇ। 9 ਦੇ ਵਿੱਚ ਅੱਗੇ ਪਿੱਛੇ ਠੀਕ, ਜੋ ਸੰਗਤ ਉਦੋਂ ਅੱਖਾਂ ਮੀਟ ਛੱਡਣੀਆਂ ਸਾਧ ਸੰਗਤ 'ਚ। ਦੱਸੋ ਕਮਾਲ ਹੈ। ਜਦੋਂ ਇਹ 1.25 ਲੱਖ ਪਾਠ ਹੋਏ ਨੇ ਨਾ ਝੰਡੀ ਦੇ ਵਾਰ ਦੇ, ਤੇ ਸੱਚੇ ਪਾਤਸ਼ਾਹ ਅੱਠਾਂ ਪਹਿਰਾਂ 'ਚ ਇੱਕ ਵਾਰੀ ਦਰਸ਼ਨ ਦੇਣ ਆਉਂਦੇ ਹਨ ਸਾਧ ਸੰਗਤ 'ਚ। ਜਦੋਂ ਦਰਸ਼ਨ ਦੇਣ ਆਉਣਾ ਨਾ, ਤੇ ਚਾਰ ਦੋਏ ਪਾਸੇ ਨਾ ਸਾਧ ਸੰਗਤ ਨੇ ਖਲੋ ਜਾਣਾ, ਵਿੱਚੋਂ ਫਿਰ ਗੱਡੀ ਜਾਣੀ ਸਾਧ ਸੰਗਤ 'ਚ। ਇੱਕ ਦਿਨ ਮੈਂ ਖਲੋਤਾ, ਸਾਰੀ ਸਾਧ ਸੰਗਤ ਖਲੋਤੀ, ਤੇ ਜਦੋਂ ਮਰਜ਼ੀ ਆ ਨਾ ਉਦੋਂ ਆਪਣੀ ਦ੍ਰਿਸ਼ਟੀ ਖੋਲ੍ਹ ਲੈਣ, ਅੱਖਾਂ ਖੋਲ੍ਹ ਲੈਣ ਤੇ ਮੁਸਕਰਾ ਲੈਣ, ਫਿਰ ਬੰਦ ਕਰ ਲੈਣ ਸਾਧ ਸੰਗਤ ਜੀ। ਮੈਂ ਇਹਨੂੰ ਕੌਣ ਆਖੇ ਨੇ ਸਾਧ ਸੰਗਤ ਜੀ? ਦ੍ਰਿਸ਼ਟੀ ਖੋਲ੍ਹੀ ਤੇ ਵੇਖ ਲੈਣਾ ਤੇ ਅੰਦਰ ਮੁਸਕਰਾਣਾ, ਪਤਾ ਲੱਗ ਜਾਂਦਾ ਵੀ ਹੁਣ ਚਿਹਰਾ ਕਿਸ ਤਰ੍ਹਾਂ ਦਾ ਸਾਧ ਸੰਗਤ 'ਚ। ਕੋਈ ਗੱਲ ਭੁੱਲੀ ਸੀ ਕੋਈ, ਪਰ ਸਾਂਗ ਸੀ ਸਾਧ ਸੰਗਤ ਜੀ। ਨਹੀਂ ਆਪਾਂ ਸਮਝ ਸਕੇ ਗੁਰੂ ਦੇ ਪਿਆਰ, ਨਹੀਂ ਸਮਝ ਸਕੇ ਸਾਧ ਸੰਗਤ ਜੀ।